ਦੀ ਪ੍ਰਕਿਰਿਆ ਦਾ ਹਿੱਸਾ ਬਣਨ ਜਾ ਰਹੇ ਹਾਂ। ਜੋ ਵੀ ਕੋਈ ਵੋਟਰ ਹੁੰਦਾ ਹੈ, ਉਹਨੂੰ ਬਹੁਤ ਹੀ ਗਰਵ।
ਨੂੰ, ਇਸ ਤਾਕਤ ਨੂੰ, ਇਸ ਫਰਜ਼ ਨੂੰ ਸਮਝਦੇ ਹੋਏ ਆਪਾਂ 1 ਜੂਨ ਨੂੰ ਆਪਣੀ ਵੋਟ ਦਾ ਇਸਤੇਮਾਲ
ਔਰ ਉਸ ਦਿਨ ਬੂਥਾਂ ਦੇ ਉੱਪਰ ਮਿੱਠਾ ਪਾਣੀ ਵੀ ਹੋਊਗਾ, ਸ਼ਰਬਤ, ਉਹ ਵੀ ਪੀਵਾਂਗੇ ਆਪਾਂ। Thank you so much. ਖੁਸ਼ ਰਹੋ, ਖੁਸ਼ ਰਹੋ। ਕਿ ਟਾਈਮਲੀ ਜਾ ਕੇ ਆਪਣੀ ਵੋਟ ਪਾਉਣੀ ਹੈ, ਜਿਹਨੂੰ ਮਰਜ਼ੀ ਪਾਓ, ਤੁਹਾਡੀ ਇੱਛਾ ਹੈ, ਠੀਕ ਹੈ। ਬਹੁਤ ਕੁਝ ਹੁੰਦਾ ਹੈ, ਪੜ੍ਹੋ, ਨਿਊਜ਼ਪੇਪਰ ਵੀ ਪੜ੍ਹਿਆ ਕਰੋ, ਦੇਖੋ ਹੈ ਨਾ ਲੋਕਾਂ ਬਾਰੇ, ਠੀਕ ਹੈ ਨਾ। ਵੋਟਰ ਹੈਲਪਲਾਈਨ ਐਪ ਡਾਊਨਲੋਡ ਕਰ ਲਓ, ਤੁਹਾਡੇ ਕੋਲ ਫੋਨ ਹੋਣਗੇ ਨਾ, ਆਪਣੇ ਕੋਲ ਸਾਰੇ ਕੋਲ ਸਮਾਰਟਫੋਨ ਹੈ, ਇੱਕ ਵੋਟਰ ਹੈਲਪਲਾਈਨ ਐਪ ਡਾਊਨਲੋਡ ਕਰ ਲਓ, ਉਹਦੇ ਤੇ ਤੁਹਾਨੂੰ ਤੁਹਾਡੇ ਕੈਂਡੀਡੇਟ ਬਾਰੇ, ਤੁਹਾਡੀ ਆਪਣੀ ਵੋਟ ਬਾਰੇ, ਇਵਨ
ਤੁਹਾਡੇ ਘਰਾਂ ਦੇ ਵਿੱਚ ਦਾਦਾ ਦਾਦੀ ਜਾਂ ਨਾਨਾ ਨਾਨੀ ਜਾਂ ਹੋਰ ਕੋਈ, ਤਾਂ ਉਹਨਾਂ ਨੂੰ ਵੋਟ ਕਰਨ ਲਈ ਜ਼ਰੂਰ ਕਹਿਣਾ ਹੈ। ਜੇ ਕੋਈ ਤੁਹਾਡੇ ਘਰ ਦਾ ਮੈਂਬਰ ਨਹੀਂ ਜਾ ਰਿਹਾ ਹੁੰਦਾ ਤਾਂ ਉਹਨੂੰ ਜ਼ਰੂਰ ਉਤਸ਼ਾਹਿਤ ਕਰ।
ਮੁਸਕਾਨ। ਮੇਰੇ ਸਕੂਲ ਦਾ ਨਾਮ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ, ਭੀਮ ਨਗਰ, ਮੋਗਾ ਹੈ। ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦੀ ਹਾਂ ਕਿ ਜਿਸ ਤਰ੍ਹਾਂ ਮੈਂ 1 ਜੂਨ 2024 ਨੂੰ ਆਪਣਾ ਵੋਟ, ਪਹਿਲਾ ਵੋਟ ਪਾਉਣ ਜਾ ਰਹੀ ਹਾਂ, ਉਸੇ ਤਰ੍ਹਾਂ ਮੈਂ ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਉਹ ਆਪਣਾ ਵੋਟ ਜ਼ਰੂਰ ਪਾਉਣ ਜਾਣ। ਇਸ ਨਾਲ ਸਾਡਾ ਦੇਸ਼ ਅੱਗੇ ਵਧੇਗਾ, ਸਾਡੇ ਦੇਸ਼ ਨੂੰ ਇੱਕ ਵਧੀਆ ਕੈਂਡੀਡੇਟ ਮਿਲੇਗਾ।
ਆਗੂ ਨਹੀਂ। ਉਹਦਾ ਕਾਰਨ ਸਿੱਧਾ ਇਹੀ ਆ ਵੀ ਸਾਡੇ 'ਚ ਇੰਟਰਸਟ ਦੀ ਕਮੀ ਆ। ਚੰਗਾ ਲੀਡਰ, ਪਿੱਛੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਬਾਰੇ ਬਰੀਫ 'ਚ ਲਿਖਿਆ ਹੋਇਆ, ਲਿਖਿਆ ਹੋਇਆ ਨਾ, ਉਹ ਇੱਕ ਚੰਗੇ ਲੀਡਰ ਸੀ। ਡਿਟੇਲ ਪੜ੍ਹ ਲਿਓ, ਲੀਡਰ ਦੇ ਕੀ ਮਾਇਨੇ ਹੁੰਦੇ ਨੇ, ਠੀਕ ਹੈ ਜੀ, ਤੁਹਾਨੂੰ ਪੂਰੀ ਜਾਣਕਾਰੀ ਮਿਲ ਜੇਗੀ। ਸੋ ਇਸ ਤਰ੍ਹਾਂ ਦੇ ਲੀਡਰ ਜਿਹੜੇ ਆ ਉਹ ਪੈਦਾ ਕਰਨੇ ਆ।
ਵੋਟਰ ਹੈ, ਉਹਨੂੰ ਵੋਟ ਜ਼ਰੂਰ ਕਰਨੀ ਚਾਹੀਦੀ ਹੈ। ਇਹ ਕਦੇ ਵੀ ਆਪਦੇ ਮਨ ਵਿੱਚ ਨਹੀਂ ਲਿਆਉਣਾ ਚਾਹੀਦਾ ਕਿ ਮੇਰੀ ਇੱਕ ਵੋਟ ਦਾ ਕੀ ਫਾਇਦਾ ਹੈ ਜੇ ਮੈਂ ਇੱਕ ਨਹੀਂ ਵੀ ਪਾਊਂਗਾ, ਪਰ ਇੱਕ ਵੋਟ ਵੀ ਤੁਹਾਡੀ ਕਈ ਵਾਰੀ ਕੈਂਡੀਡੇਟ ਦੀ ਕਿਸਮਤ ਦਾ ਫੈਸਲਾ ਕਰਦੀ ਹੈ। ਤਾਂ ਫਿਰ ਅਸੀਂ ਕਈ ਵਾਰੀ ਕਹਿੰਦੇ ਆ ਕਿ ਸਰਕਾਰਾਂ ਵਧੀਆ ਕੰਮ ਨਹੀਂ ਕਰਦੀਆਂ। ਇਸ ਲਈ ਸਾਨੂੰ ਬਹੁਤ ਹੀ ਸੋਚ ਸਮਝ ਕੇ ਜਾਤ, ਧਰਮ, ਭਾਈਚਾਰੇ ਦੋਸਤੀ, ਇਹਨਾਂ ਤੋਂ ਉੱਪਰ ਉੱਠ ਕੇ ਜੋ ਸਾਡੇ ਇਲਾਕੇ ਲਈ, ਜੋ ਸਾਡੇ ਏਰੀਏ ਲਈ ਵਧੀਆ ਉਮੀਦਵਾਰ ਹੈ, ਉਸ ਨੂੰ ਹੀ ਚੁਣੀਏ। ਕਿਸੇ ਵੀ ਲਾਲਚ, ਕਿਸੇ ਵੀ ਦਬਾਅ ਦੇ ਵਿੱਚ ਨਾ ਆਈਏ। ਆਪ ਵੀ ਆਪਣੀ ਵੋਟ ਨੂੰ ਕਾਸਟ ਕਰੀਏ, ਆਪਣੇ ਜਿਹੜੇ ਆਲੇ ਦੁਆਲੇ ਲੋਕ ਆ ਉਹਨਾਂ ਨੂੰ ਵੀ ਹੋਰ ਜਾਗਰੂਕ ਕਰੀਏ ਕਿ ਲੋਕ ਸਭਾ ਦੀਆਂ ਜਿਹੜੀਆਂ ਇਹ ਚੋਣਾਂ, ਇਹਦੇ ਵਿੱਚ ਅਸੀਂ ਸਰਕਾਰ ਚੁਣਨ ਜਾ ਰਹੇ ਹਾਂ, ਜਿਹੜੀ ਸਰਕਾਰ ਅਗਲੇ 5 ਸਾਲਾਂ ਲਈ ਸਾਡੇ ਲਈ ਯੋਜਨਾਵਾਂ ਬਣਾਊਗੀ, ਕੰਮ ਕਰੂਗੀ, ਸਾਡੇ ਬਿਹਤਰ ਭਵਿੱਖ ਲਈ। ਅਸੀਂ ਆਸ ਦੀ ਜਿਹੜੀ ਕਿਰਨ ਹੈ, ਉਹ ਇੱਥੋਂ ਹੀ ਲਵਾਂਗੇ।
ਨਾਗਰਿਕ ਲੋਕਤੰਤਰ ਵਿੱਚ ਪੂਰਾ ਵਿਸ਼ਵਾਸ ਰੱਖਦੇ ਹੋਏ ਇਹ ਪ੍ਰਣ ਕਰਦੇ ਹਾਂ ਕਿ ਅਸੀਂ ਆਪਣੇ ਦੇਸ਼ ਦੀਆਂ
ਅੱਜ ਬੱਚਿਆਂ ਨੂੰ ਜਾਗਰੂਕ ਕਰਨ ਲਈ, ਅਵੇਅਰਨੈਸ ਕਰਨ ਲਈ ਇੱਕ ਸੈਮੀਨਾਰ ਟਾਈਪ ਲਗਾਇਆ ਗਿਆ। ਕੀ ਇਹ ਸਾਰਾ ਮੋਟਿਵ, ਕੀ ਮੈਸੇਜ ਦੇਣ ਦਾ? ਅਸਲ ਵਿੱਚ ਇਹ ਇੱਕ ਸਕੂਲ ਦੀ ਐਕਟੀਵਿਟੀ ਨਹੀਂ ਸੀਗੀ, ਸਾਡੀ ਜ਼ਿਲ੍ਹੇ ਦੀ ਜਿਹੜੀ ਐਕਟੀਵਿਟੀ ਹੈ, ਉਹ ਅਸੀਂ ਇੱਥੇ ਭੀਮਨਗਰ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਕੀਤੀ ਹੈ। ਔਰ ਵੈਸੇ ਸਾਰਾ ਜ਼ਿਲ੍ਹਾ ਮੋਗਾ ਅੱਜ ਆਪਣੇ ਪ੍ਰੇਅਰ ਟਾਈਮ ਦੇ ਵਿੱਚ ਉਹਨਾਂ ਸਾਰਿਆਂ ਨੇ ਹੀ, ਸਟਾਫ ਨੇ ਔਰ ਬੱਚਿਆਂ ਨੇ ਮਿਲ ਕੇ ਇੱਕ ਸਹੁੰ ਚੁੱਕੀ ਹੈ ਕਿ ਅਸੀਂ ਵੋਟ ਪਾਉਣ ਵੀ ਜਾਵਾਂਗੇ, ਜਿਹੜੇ ਸਾਡੇ ਪੇਰੈਂਟਸ ਨੇ, ਦਾਦਾ ਦਾਦੀ ਨੇ, ਨਾਨਾ ਨਾਨੀ ਨੇ, ਭੈਣ ਭਰਾ ਨੇ, ਉਹਨਾਂ ਸਾਰਿਆਂ ਨੂੰ ਅਸੀਂ ਜਾ ਕੇ ਅਵੇਅਰ ਕਰਾਂਗੇ ਵੀ 1 ਜੂਨ 2024 ਨੂੰ ਵੋਟਾਂ ਪੈ ਰਹੀਆਂ, ਸਵੇਰੇ 7 ਵਜੇ ਵੋਟਾਂ ਦਾ ਕੰਮ ਸ਼ੁਰੂ ਹੋ ਜਾਏਗਾ ਔਰ ਸਾਰੇ ਜਣੇ ਜਿਹੜੇ ਹੈਗੇ ਆ, ਅਸੀਂ ਵੋਟਾਂ ਪਾਉਣ ਜਾਵਾਂਗੇ। ਇੱਥੇ ਜਦੋਂ ਅਸੀਂ ਬੱਚਿਆਂ ਨਾਲ ਗੱਲ ਕਰ ਰਹੇ ਸੀ, ਬੱਚਿਆਂ ਨਾਲ ਅਸੀਂ ਇੰਟਰੈਕਟ ਕਰ ਰਹੇ ਸੀਗੇ, ਤਾਂ ਸਾਨੂੰ ਇੱਕ ਗੱਲ ਜਿਹੜੀ ਜ਼ਰੂਰ ਮਹਿਸੂਸ ਹੋਈ ਹੈਗੀ ਹੈ ਕਿ ਇਹ ਜਿਹੜੇ ਗਵਰਨਮੈਂਟ ਸਕੂਲਸ ਦੇ ਬੱਚੇ ਨੇ ਨਾ, ਮੈਨੂੰ ਬੜੇ ਪਿਆਰੇ ਲੱਗੇ ਕਿ ਬਹੁਤ ਜ਼ਿਆਦਾ ਇਸ ਚੀਜ਼ ਨੂੰ ਇੰਟਰਸਟ ਨਾਲ ਸੁਣ ਰਹੇ ਹੈ, ਬੜੇ ਹੀ ਪਿਆਰ ਦੇ ਨਾਲ ਸੁਣ ਰਹੇ ਹੈ ਔਰ ਉਹਨਾਂ ਨੂੰ ਇੰਟਰਸਟ ਹੈ ਔਰ ਉਹ ਜ਼ਰੂਰ ਜਾ ਕੇ, ਮੈਨੂੰ ਵਿਸ਼ਵਾਸ ਹੈ, ਕਿਉਂਕਿ ਜਿਹੜੇ ਨਵੇਂ ਬੱਚੇ ਨਵੇਂ ਵੋਟਰ ਬਣੇ ਨੇ ਨਾ, ਉਹ ਬੱਚਿਆਂ ਦਾ ਵੀ ਇੰਟਰਸਟ ਹੈ। ਸਾਨੂੰ ਵਿਸ਼ਵਾਸ ਇਹ ਹੈ ਕਿ ਇੱਥੇ ਜਿਹੜਾ ਮੈਸੇਜ ਅਸੀਂ ਸਕੂਲ ਸਟਾਫ ਵੱਲੋਂ, ਡਿਪਟੀ ਡੀਓ ਸਾਹਿਬ ਸਰਦਾਰ ਗੁਰਦਿਆਲ ਸਿੰਘ ਜੀ ਵੱਲੋਂ, ਸਰਦਾਰ ਬਲਵਿੰਦਰ ਸਿੰਘ ਜੀ ਵੱਲੋਂ, ਸਮੁੱਚੀ ਜ਼ਿਲ੍ਹਾ ਦੀ ਜਿਹੜੀ ਸਵੀਪ ਟੀਮ ਹੈ, ਉਹਨਾਂ ਵੱਲੋਂ ਜਿਹੜਾ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ ਨਾ, ਉਹ ਮੈਸੇਜ ਸਾਡਾ ਇਹਨਾਂ ਦੇ ਘਰ ਤੱਕ ਜ਼ਰੂਰ ਪਹੁੰਚੇਗਾ। ਔਰ ਇਹ ਬਹੁਤ ਵਧੀਆ, ਬਹੁਤ ਹੀ ਵਧੀਆ ਸਾਡੇ ਐਂਬੈਸਡਰ ਨੇ, ਜਿਨ੍ਹਾਂ ਨੇ ਅੱਜ ਇਸ ਚੀਜ਼ ਨੂੰ ਆਪਣੇ ਘਰਾਂ ਤੱਕ ਪਹੁੰਚਾਉਣਾ ਹੈ ਔਰ ਉੱਥੋਂ ਉਹ ਚੀਜ਼ ਨਿਕਲ ਕੇ ਬਾਹਰ ਆਏਗੀ। ਔਰ ਸਾਨੂੰ ਪੂਰਾ ਵਿਸ਼ਵਾਸ ਹੈ ਕਿ ਉਸ ਦਿਨ ਇਹਨਾਂ ਦੇ ਪੇਰੈਂਟਸ, ਇਹਨਾਂ ਦੇ ਦਾਦਾ ਦਾਦੀ, ਨਾਨਾ ਨਾਨੀ, ਭੈਣ ਭਰਾ ਸਾਰੇ ਸਵੇਰੇ ਉੱਠ ਕੇ ਪਹਿਲਾ ਕੰਮ ਆਪਣਾ ਵੋਟ ਪਾਉਣ ਦਾ ਕਰਨਗੇ ਔਰ ਇਹ ਬੱਚੇ ਉਹਨਾਂ ਨੂੰ ਜ਼ਰੂਰ ਬੂਥਾਂ ਤੱਕ ਲੈ ਕੇ ਜਾਣਗੇ। ਔਰ ਇਹ ਸਾਡੇ ਅਵੇਅਰਨੈਸ ਮਤਲਬ ਦੂਤ ਹੈਗੇ, ਇਹਨਾਂ ਦੇ ਨਾਲ ਅਸੀਂ ਤਾਂ ਹੀ ਇਹਨਾਂ ਤੱਕ ਪਹੁੰਚ ਕਰਦੇ ਹਾਂ, ਤਾਂ ਹੀ ਅਸੀਂ ਇਹਨਾਂ ਤੱਕ ਆਏ। ਇਹਨਾਂ ਬੱਚਿਆਂ ਦੇ ਥਰੂ ਅਸੀਂ ਕਨਵੇ ਕੀਤਾ ਕਿ ਬੱਚਿਓ, ਆਪਣੇ ਪੇਰੈਂਟਸ ਨੂੰ ਆਪਦੇ ਭਵਿੱਖ ਲਈ ਜ਼ਰੂਰ ਇਹ ਰਿਕੁਐਸਟ ਕਰੋ ਕਿ ਅਸੀਂ ਵੋਟ ਪਾਉਣ ਜਾਣਾ ਹੀ ਜਾਣਾ ਹੈ, ਅਸੀਂ ਵੋਟ ਜ਼ਰੂਰ ਪਾਵਾਂਗੇ।